ਦੁਬਾਰਾ ਚ ਦਿੱਤੇ ਹੁੰਦੇ ਨਾ, ਐ ਨਹੀਂ ਹੁੰਦੇ ਜੀ।
ਨਹੀਂ ਸਰ, ਇਹ ਸਰ
ਪੈਸਾ ਆਪਣੇ ਫੌਜ ਵਾਲੇ ਭਰ ਲੈਂਦੇ ਆ।
ਇਹਨਾਂ ਨੂੰ ਇਹਨਾਂ ਨੂੰ ਪੰਦਰਾਂ ਪੰਦਰਾਂ ਮਹੀਨੇ ਹੋ ਗਏ ਨੇ, ਪੰਦਰਾਂ ਮਹੀਨੇ ਤੋਂ ਸਮਾਂ ਮੰਗਦੇ ਨੇ, ਪੰਦਰਾਂ ਮਹੀਨੇ ਤੋਂ ਮੈਂ ਖੁਦ ਗਵਾਇਆ ਪੰਦਰਾਂ ਮਹੀਨੇ ਦਾ।
ਬੱਤੀ ਸਾਲ ਨੌਕਰੀ ਕਰਕੇ ਆ ਗਏ ਆ, ਸਾਨੂੰ ਵੀ ਇਹਨਾਂ ਜਦੋਂ ਕਹੀ ਲਿਖ ਕੇ ਦਿਓ ਸਾਨੂੰ ਕਿੰਨਾ ਪੈਸਾ ਤੁਹਾਡਾ, ਤੁਸੀਂ ਲਿਖ ਕੇ ਦਿਓ,
ਮੈਂ ਵੀ
ਕਿਹਾ ਹੈਗਾ ਅਸੀਂ
ਲਿਖ ਕੇ ਦਿਓ ਬੈਂਕ ਦੀ ਅਸੀਂ ਆਪਣੇ ਆਪ।
ਤੁਸੀਂ ਕਰਜ਼ੇ ਲੈਂਦੇ ਹੋ, ਉਸ ਤੋਂ ਬਾਅਦ ਬੈਂਕਾਂ ਨੇ ਤੁਹਾਨੂੰ ਦੋ ਦੋ ਸਾਲ ਦਾ, ਸਵਾ ਸਵਾ ਦੋ ਸਾਲ ਦਾ ਸਮਾਂ ਦਿੱਤਾ, ਉਸ ਤੋਂ ਬਾਅਦ ਤੁਸੀਂ ਫੇਰ ਜਿਹੜਾ ਹੈਗਾ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਦੇ ਵਿੱਚ ਵਿਘਨ ਪਾ ਰਹੇ ਹੋ।
ਉਹ ਭਰਤੀ ਫੌਜ ਦੇ ਵਿੱਚ ਭਰਤੀ ਹੈ।
ਸਰਕਾਰੀ ਤਨਖਾਹ ਆਉਂਦੀ ਹੈ ਨਾ ਜੀ, ਹਰ ਮਹੀਨੇ ਆਉਂਦੀ ਹੈ ਸਾਰੀ ਤਨ- ਤਨ- ਸਰਕਾਰੀ ਤਨਖਾਹ ਆਉਂਦੀ ਹੈ ਨਾ ਹਰ ਮਹੀਨੇ। ਕਿਸੇ ਵੀ ਪਾਸਿਓਂ ਖੇਤ ਮਜ਼ਦੂਰ ਨਹੀਂ ਹੈ, ਸਰਕਾਰੀ ਮੁਲਾਜ਼ਮ ਹੈ, ਸੈਂਟਰ ਗਵਰਨਮੈਂਟ ਦਾ ਮੁਲਾਜ਼ਮ ਹੈ।
ਇਹ ਪਤਾ ਕੀ ਛੋਟਾ ਕਿਸਾਨ ਹੈ।
ਹਾਂਜੀ।
ਆਹ ਸਮਰੱਥ ਇਹ ਮਜ਼ਦੂਰ ਹੈ।
ਹਾਂਜੀ। ਹਾਂਜੀ।
ਉਹ ਸਰਕਾਰਾਂ ਦੀਆਂ ਗਲਤ ਨੀਤੀਆਂ ਕਰਕੇ ਉਹ ਕਰਜ਼ਾ ਭਰ ਹੀ ਨਹੀਂ ਸਕਦਾ।
ਅੱਛਾ ਜੀ।
ਦੂਜੇ ਪਾਸੇ ਜੇ ਦੇਖਦੇ ਆ ਅਸੀਂ ਜਿਹੜੇ ਕਾਰਪੋਰੇਟ ਘਰਾਣਿਆਂ ਦੇ ਆ, ਵੱਡੇ ਵੱਡੇ ਵਿਜੇ ਮਾਲੀਆ ਵਰਗੇ
ਹਾਂਜੀ, ਸਾਰੇ ਫੜ ਲਏ ਜੀ, ਤੁਹਾਨੂੰ ਪਤਾ ਲਿਆਂਦਾ ਨਾ ਫੜ ਕੇ, ਹੁਣ ਬਾਹਰੋਂ ਵੀ ਲਿਆਂਦਾ, ਕੋਈ ਗੱਲ ਨਹੀਂ, ਟਾਈਮ ਲੱਗਿਆ।
ਹਰ ਸਾਲ ਉਹਨਾਂ ਦੇ ਲੱਖਾਂ ਕਰੋੜਾਂ ਰੁਪਏ ਕਰਜ਼ੇ।
ਉਹਨਾਂ ਦਾ ਸਾਰਾ ਕੁਝ ਜ਼ਬਤ ਹੋਇਆ ਜੀ, ਬੈਂਕਾਂ ਨੇ ਪੂਰਾ ਕਰ ਲਿਆ ਸੀਗਾ, ਉਸ ਤੋਂ ਬਾਅਦ ਵੀ ਨਹੀਂ ਛੱਡਿਆ ਉਹਨਾਂ ਨੂੰ, ਉਸ ਤੋਂ ਬਾਅਦ ਵੀ ਨਹੀਂ ਛੱਡਿਆ, ਦੇਖੋ ਫਿਰ ਫੜ ਲਿਆ।
ਚੱਲ ਸਰ, ਉਹਨਾਂ ਦੇ ਕਰਜ਼ੇ ਛੱਡੇ ਜਾਂਦੇ।
ਕੁਛ ਨਹੀਂ ਛੱਡਿਆ ਗਿਆ ਜੀ ਕਿਸੇ ਦਾ ਕੁਛ ਨਹੀਂ।
ਬਾਰਾਂ ਲੱਖ
ਕਰੋੜ ਰੁਪਈਆ ਪਾਰਲੀਮੈਂਟ ਦੇ ਵਿੱਚ ਬੋਲਿਆ ਜਿਹੜਾ ਮਾਫ ਕੀਤਾ ਉਹ ਦੱਸੋ।
ਉਦੋਂ ਬੋਲਿਆ ਸੀਗਾ ਨਾ ਜੀ, ਉਦੋਂ ਬੋਲਿਆ ਸੀਗਾ ਨਾ ਜੀ, ਉਸ ਤੋਂ ਬਾਅਦ ਜਿਹੜਾ ਜ਼ਬਤ ਹੋਇਆ ਉਹ ਵੀ ਉਹ ਤੁਸੀਂ ਫਿਰ ਉਹ ਵੀ ਸੁਣਿਆ ਕਰੋ ਨਾ ਜੀ ਸਾਰਾ।
ਐਨਪੀਏ ਵਿੱਚ ਆਏ ਸਾਲ ਪਾਏ ਜਾਂਦੇ ਆਏ ਸਾਲ
ਸਾਰੇ ਐਨਪੀਏ ਚ ਤਾਂ ਪੈਂਦਾ ਹੀ ਹੈ ਜੀ। ਐਨਪੀਏ ਤੇ ਬਾਹਰ ਕੱਢਣ ਦੇ ਵਾਸਤੇ ਵੀ ਤਾਂ ਰਸਤੇ ਬਣੇ ਆ। ਆਰਬੀਆਈ ਨੇ ਇਹ ਤਾਂ ਨਹੀਂ ਕਿਹਾ ਕਿ ਵੀ ਐਨਪੀਏ ਚਲਾ ਗਿਆ ਤਾਂ ਕੱਢਣਾ ਨਹੀਂ, ਕੱਢਣਾ ਵੀ ਤਾਂ ਹੈਗਾ ਨਾ ਜੀ।
ਆ ਪੰਜਾਬ ਸਰਕਾਰ ਚ ਹੁਣੇ
ਤੁਸੀਂ ਮੈਨੂੰ ਇੱਕ ਮਿੰਟ ਮੇਰੀ ਗੱਲ ਸੁਣੋ, ਪੰਜਾਬ ਸਰਕਾਰ ਦਾ ਹੋ ਗਿਆ, ਹੁਣ ਜਿਹੜੇ ਕੇਸ ਤੇ ਆਪਾਂ ਖੜੇ ਨਹੀਂ ਨਹੀਂ, ਜਿਹੜੇ ਕੇਸ ਤੇ ਆਪਾਂ ਖੜੇ ਆ, ਇਹ ਕੀ?
ਸਕੂਲ ਹੈ ਨਾ। ਬਾਰਾਂ ਲੱਖ ਦੇ ਘਪਲੇ ਹਾਂ। ਇਹ ਵੀਹ ਸਾਲਾ ਹੈ।
ਇਹ
ਪਹਿਲੀ ਗੱਲ ਵੀਹ ਸਾਲਾ ਹੈ।
ਅੱਛਾ ਜੀ।
ਲੋਨ ਵੀਹ ਸਾਲਾ।
ਅੱਜ ਤੁਹਾਨੂੰ ਪਤਾ ਹੈ ਜੀ, ਜਿਹੜੇ ਬੰਦੇ ਨੇ ਲਿਆ ਪੜਿਆ ਲਿਖਿਆ ਬੰਦਾ ਹੈ, ਸਰਕਾਰੀ ਨੌਕਰੀ ਤੇ ਹੈ, ਹਨਾ, ਸਟੇਟਮੈਂਟ ਤੁਸੀਂ ਕਢਾਈ ਹੈ, ਸਰਕਾਰੀ ਨੌਕਰੀ ਤੇ ਹੈ।
ਹਾਂ, ਔਰ ਸਟੇਟਮੈਂਟ ਕਢਾਈ ਹੈ। ਹਾਂ।
ਉਸ ਤੋਂ ਬਾਅਦ ਜਿਹੜਾ ਹੈਗਾ, ਇਹ ਤਾਂ ਹੈ ਨਹੀਂ ਕਿ ਉਹਨੂੰ ਪਤਾ ਕੁਝ ਨਹੀਂ ਸੀਗਾ ਕਿ ਉੱਥੋਂ ਜਿੱਥੇ ਮਰਜ਼ੀ ਸਾਈਨ ਕਰਾਏ ਤੇ ਕਰਤੇ, ਆਪਣੀ ਸਹਿਮਤੀ ਨਾਲ ਲਿਆ। ਤੁਸੀਂ ਪੰਜਾਬ ਸਰਕਾਰ ਦੀ ਦਵਾਈ ਦਿੰਦੇ ਹੋ ਕਿ ਸਰਕਾਰ ਕਹਿੰਦੀ ਹੈ ਕਿ ਆਪਣੀ ਸਮਰੱਥਾ ਤੋਂ ਬਾਹਰ ਜਾ ਕੇ ਤੁਸੀਂ ਕਰਜ਼ੇ ਲਓ। ਤੁਸੀਂ ਕਰਜ਼ੇ ਲੈਂਦੇ ਹੋ, ਉਸ ਤੋਂ ਬਾਅਦ ਬੈਂਕਾਂ ਨੇ ਤੁਹਾਨੂੰ ਦੋ ਦੋ ਸਾਲ ਦਾ, ਸਵਾ ਸਵਾ ਦੋ ਸਾਲ ਦਾ ਸਮਾਂ ਦਿੱਤਾ, ਉਸ ਤੋਂ ਬਾਅਦ ਤੁਸੀਂ ਫੇਰ ਜਿਹੜਾ ਹੈਗਾ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਦੇ ਵਿੱਚ ਵਿਘਨ ਪਾ ਰਹੇ ਹੋ।
ਉਹ ਭਰਤੀ ਫੌਜ ਦੇ ਵਿੱਚ ਭਰਤੀ ਹੈ।
ਸਰਕਾਰੀ ਤਨਖਾਹ ਆਉਂਦੀ ਹੈ ਨਾ ਜੀ, ਹਰ ਮਹੀਨੇ ਆਉਂਦੀ ਹੈ। ਸਾਰੀ ਤਨ- ਤਨ- ਸਰਕਾਰੀ ਤਨਖਾਹ ਆਉਂਦੀ ਹੈ ਨਾ ਹਰ ਮਹੀਨੇ। ਕਿਸੇ ਵੀ ਪਾਸਿਓਂ ਖੇਤ ਮਜ਼ਦੂਰ ਨਹੀਂ ਹੈ, ਸਰਕਾਰੀ ਮੁਲਾਜ਼ਮ ਹੈ, ਸੈਂਟਰ ਗਵਰਨਮੈਂਟ ਦਾ ਮੁਲਾਜ਼ਮ ਹੈ।
ਨਹੀਂ ਪਤਾ ਕੀ
ਨਹੀਂ ਜੀ, ਇਹ ਤੁਸੀਂ, ਮੈਂ ਤੁਹਾਨੂੰ ਫੇਰ ਕਹਿ ਰਿਹਾ, ਅਸੀਂ ਕਾਨੂੰਨ ਮੁਤਾਬਕ ਕਾਰਵਾਈ ਕਰ ਰਹੇ ਹਾਂ ਜੀ।
ਉਹਨਾਂ ਦੀ ਵੀ
ਤੁਸੀਂ ਸਾਰੇ ਹੈਗੇ ਹੋ, ਠੀਕ ਹੈ, ਸਤਿਕਾਰਯੋਗ ਹੋ, ਪਰ ਧੱਕਾ ਨਾ ਕਰੋ। ਅਸੀਂ ਧੱਕਾ ਨਹੀਂ ਕਰ ਰਹੇ, ਅਸੀਂ ਕਾਨੂੰਨ ਮੁਤਾਬਕ ਕਾਰਵਾਈ ਕਰ ਰਹੇ ਹਾਂ। ਨਹੀਂ, ਜਥੇਬੰਦੀਆਂ ਦਾ, ਜਥੇਬੰਦੀਆਂ ਪੈਸੇ ਦੇ ਦਿਓ। ਜਥੇਬੰਦੀਆਂ ਸਮਝਾਉਣਾ ਵੀ ਪੈਸੇ
ਇਹ ਵੀ ਲੋਕਾਂ ਨੂੰ ਜਾਣ ਗਰੀਬ ਹੋਵੇ
ਨਾ ਭਰਨ ਦੇ ਲੋਕ ਹੋਵੇ, ਉਹ ਤਾਂ ਹੁੰਦਾ ਨਹੀਂ, ਸਵਾ ਮਹੀਨੇ ਤੋਂ ਬਾਅਦ
ਮਾਰ ਕੇ ਦਾ
ਇਹ ਸਾਲ ਉਹਨਾਂ ਦੇ ਘਰੇ ਕੋਈ ਪ੍ਰੋਬਲਮ ਉਹ ਸਸਪੈਂਡ ਰਿਹਾ ਸੀ, ਉਹ ਤਨਖਾਹ ਉਹਦੀ ਰੋਕੀ, ਪਹਿਲਾਂ ਰੈਗੂਲਰ ਕਰਨੀ ਨਹੀਂ ਗਈ ਹੈ।
ਕਿਹਾ ਸੀਗਾ।
ਨਹੀਂ ਸਰ, ਇਹ
ਇਹ ਨਹੀਂ ਹੁੰਦੇ ਜੀ।
ਫੌਜ ਵਾਲੇ ਭਰਨਗੇ ਆ।
ਇਹਨਾਂ ਨੂੰ ਹਾਂ, ਇਹਨਾਂ ਨੂੰ ਪੰਦਰਾਂ ਪੰਦਰਾਂ ਮਹੀਨੇ ਹੋ ਗਏ ਨੇ, ਪੰਦਰਾਂ ਮਹੀਨੇ ਤੋਂ ਸਮਾਂ ਮੰਗ ਰਹੇ ਨੇ, ਪੰਦਰਾਂ ਮਹੀਨੇ ਤੋਂ ਮੈਂ ਖੁਦ ਗਵਾਇਆ
ਬੱਤੀ ਸਾਲ ਨੌਕਰੀ ਕਰਕੇ ਆ ਗਏ ਆ, ਸਾਨੂੰ ਵੀ ਇਹਨਾਂ ਜਦੋਂ ਕਹੀ ਲਿਖ ਕੇ ਦਿਓ ਸਾਨੂੰ ਕਿੰਨਾ ਪੈਸਾ ਤੁਹਾਡਾ, ਕਿੰਨਾ ਨਹੀਂ, ਤੁਸੀਂ ਲਿਖ ਕੇ ਦਿਓ, ਦਿਓ ਬੈਂਕ ਦੀ।
ਕਿਹਾ ਹੈਗਾ ਅਸੀਂ
ਅਸੀਂ ਆਪਣੇ ਆਪ ਆਰਮੀ ਵਾਲੇ ਕੱਢਣਗੇ ਕੁਛ।
ਅਸੀਂ ਸਟੇਟਮੈਂਟ ਦਿੱਤੀ ਆ, ਨੋਟਿਸ ਦਿੱਤੇ ਆ, ਸਾਰਾ ਕੁਝ ਦਿੱਤਾ ਹੋਇਆ।
ਇਹ ਭਗਵੰਤ ਮਾਨ ਨੇ ਕਿਹਾ ਸਾਰੇ ਕਰਜ਼ੇ ਮਾਫ ਕਰਾਂਗੇ। ਭਗਵੰਤ ਮਾਨ ਨੇ ਕਿਉਂ ਕਿਹਾ ਕਿ ਸਾਰੇ ਕਰਜ਼ੇ ਮਾਫ ਕਰਾਂਗੇ?
ਦੋ ਹਜ਼ਾਰ ਬਾਈ ਦਾ ਚੱਲਦਾ ਪਿਆ ਜੀ।
ਪੁੱਛੋ, ਇਹਨਾਂ ਨੇ ਬੁਲਾਇਆ ਕਿਤੇ? ਪਹਿਲਾਂ ਵਾਲੀ ਸਟੇਟਮੈਂਟ ਇਹਨਾਂ ਨੇ ਕੱਢ ਕੇ ਦਿੱਤੀ ਹੈ? ਪਹਿਲਾਂ ਵਾਲੀ ਸਟੇਟਮੈਂਟ ਦਿੱਤੀ ਹੈ ਕਿਤੇ ਕੱਢ ਕੇ? ਕਿੰਨਾ ਪੈਸਾ ਭਰੇਗਾ, ਕਿੰਨਾ ਨਹੀਂ, ਉਹ ਦੇ ਦੇਣ ਲਿਖ ਕੇ।
ਜੀ, ਜੇ ਫੌਜ ਦੇ ਜਵਾਨ ਦੀ ਇਹ ਕੰਡੀਸ਼ਨ, ਦੂਜਿਆਂ ਲੋਕਾਂ
ਦੂਜਿਆਂ ਦਾ ਕੀ ਹਾਲ ਹੋਊਗਾ?
ਤੁਸੀਂ ਆਮ ਮੁਲਾਜ਼ਮ ਹੋ।
ਹਾਂ, ਡੇਢ ਸਾਲ ਸਾਲ ਭਰ ਸਸਪੈਂਡ ਰਿਹਾ ਉਹ।
ਸ਼ਾਂਤੀ ਨਾਲ।
ਸਰ, ਉੱਤਰ ਤਾਂ ਰਹੀ ਨਹੀਂ ਨਾ।
ਆਪਾਂ ਜੇ ਮੁੱਕਰਦੇ ਹੋਈਏ ਫਿਰ ਗੱਲ ਅਸੀਂ ਕੌਣ?
ਮਾਮਲਾ ਕੀ ਹੈ ਸਰ?
ਸਰ, ਮਾਮਲਾ ਇਹ ਹੈ, ਅਸੀਂ ਆਧਾਰ ਬੈਂਕ ਤੋਂ ਲੋਨ ਲਿਆ ਸੀਗਾ ਜੀ ਸਤਾਰਾਂ ਲੱਖ ਦਾ, ਠੀਕ ਹੈ। ਹੁਣ ਇਹਨਾਂ ਨੇ ਸਾਡੇ ਵੀ ਇੱਕ ਤਾਂ ਸਾਨੂੰ ਵਿਆਜ ਦਾ ਨਹੀਂ ਪਤਾ, ਸਾਨੂੰ ਵਿਆਜ ਲਾ ਲਾ ਕੇ ਲਾ ਲਾ ਕੇ ਇਹਨਾਂ ਨੇ ਸਤਾਈ ਲੱਖ ਰੁਪਇਆ ਲਾਤਾ। ਜਦੋਂ ਅਸੀਂ ਲੋਨ ਲਿਆ ਸੀ, ਇਹਨੇ ਸਾਨੂੰ ਕਿਹਾ ਸੀ ਵੀ ਤੁਹਾਡੀ ਸੋਲਾਂ ਸਤਾਰਾਂ ਹਜ਼ਾਰ ਰੁਪਇਆ ਕਿਸ਼ਤ ਆ ਤੇ ਦਸ ਸਾਲਾਂ ਦਾ ਲੋਨ ਆ ਸਰ। ਹੁਣ ਜਦੋਂ ਸਰ ਸਾਡੀਆਂ ਕਿਸ਼ਤਾਂ ਡਿਊ ਹੋਈਆਂ, ਇਨਕੁਆਇਰੀ ਹੋਈ ਆ ਤੇ ਸਰ ਅਠਵੰਜਾ ਲੱਖ ਰੁਪਇਆ ਸਾਡੇ ਤੋਂ ਮੰਗ ਰਹੇ ਆ ਜੀ ਕਿਸ਼ਤਾਂ, ਤੇ ਵੀਹ ਸਾਲਾਂ ਦਾ ਸਰ ਲੋਨ ਨਿਕਲਿਆ ਜੀ। ਹਾਂਜੀ ਸਰ।
ਤਾਂ ਹੁਣ ਤੁਹਾਡੀ ਬਹਿਸ ਬਸਾਈ ਹੋ ਰਹੀ ਹੈ।
ਸਰ, ਅਸੀਂ ਇਹਨਾਂ ਨੂੰ ਸਰ, ਅਸੀਂ ਇਹ ਇਹ ਕੁਰਕੀ ਕਰਨ ਆਏ।
ਕੀ ਕਰਨ ਲਈ ਆਏ?
ਅਸੀਂ ਉਹਨਾਂ ਤੋਂ ਰਿਕਵੈਸਟ ਮੰਗ ਕਰਕੇ ਨਾ ਸਰ ਇੱਕ ਟਾਈਮ ਹੀ ਮੰਗ ਰਹੇ ਹਾਂ ਜੀ, ਸਾਨੂੰ ਟਾਈਮ ਦਿੱਤਾ ਜਾਵੇ। ਮੇਰੇ ਹਸਬੰਡ ਔਨ ਡਿਊਟੀ ਹੈ ਸਰ।
ਸਰ, ਇਹ ਸਾਡੇ ਕੰਮ ਦੇ ਵਿੱਚ ਵਾਧਾ ਪਾ ਰਹੇ ਨੇ।
ਨਹੀਂ ਸਰ, ਕੋਈ ਵਾਧਾ ਨਹੀਂ, ਇਸ ਦਾ ਰਿਕਵੈਸਟ ਕਰ ਰਹੇ ਹਾਂ ਸਰ ਇਹਨਾਂ ਅੱਗੇ। ਅਸੀਂ ਸਿਰਫ ਰਿਕਵੈਸਟ ਕਰ ਰਹੇ ਹਾਂ, ਮੇਰੇ ਹਸਬੰਡ ਔਨ ਡਿਊਟੀ ਹੈ ਸਰ। ਅਸੀਂ ਉਹਨਾਂ ਤੋਂ ਇਹੀ ਰਿਕਵੈਸਟ ਕਰਦੇ ਹਾਂ ਵੀ ਜਦ ਸਾਡੀਆਂ ਕਿਸ਼ਤਾਂ ਸ਼ੁਰੂ ਕਰ ਸਰ, ਆਰਮੀ ਚ ਹੈ ਜੀ, ਇੰਡੀਅਨ ਇੰਡੀਅਨ ਆਰਮੀ ਹੈ ਸਰ।
ਦੀ ਡਿਊਟੀ ਦੇ ਉੱਤੇ ਹੈ? ਇੰਡੀਅਨ ਆਰਮੀ ਦੇ ਵਿੱਚ ਹੈ। ਆਖਿਰਕਾਰ ਲੋਨ ਜਿਹੜਾ ਨਹੀਂ ਭਰਿਆ, ਇਹਦੇ ਕਾਰਨ ਕੀ ਰਹੇ?
ਸਰ, ਕਾਰਨ ਮੇਰੇ ਹਸਬੰਡ ਨੇ ਕਿਸੇ ਘਰੇਲੂ ਸਮੱਸਿਆ ਕਰਕੇ ਉਹ ਇੱਕ ਇੱਕ ਸਾਲ ਜਾ ਨਹੀਂ ਸਕੇ ਸੀ ਆਪਣੇ ਆਰਮੀ 'ਚ। ਸਾਡੀ ਪੇਮੈਂਟ ਰੁਕ ਗਈ ਸੀ ਜੀ, ਆਹੀ ਕਰਨਾ। ਇਹ ਗੱਲ ਹੈ ਨਹੀਂ ਸਰ ਅਸੀਂ ਵੀ ਜਾਣ ਕੇ ਨਹੀਂ ਕਿਸ਼ਤਾਂ ਭਰੀਆਂ, ਆਪਣੇ ਕੋਲ ਕੋਈ ਸੋਰਸ ਹੈ ਨਹੀਂ ਸੀ ਉਦੋਂ ਭਰਨ ਦਾ, ਕਿਉਂਕਿ ਪੇਮੈਂਟ ਉਧਰੋਂ ਬੰਦ ਹੋ ਗਈ ਸੀ ਆਪਣੀ।
ਕੀ ਨਾਮ ਹੈ ਤੁਹਾਡਾ?
ਜਸਵੀਰ ਕੌਰ ਸਰ।
ਤੁਹਾਡੇ ਹਸਬੰਡ ਦਾ ਕੀ ਨਾਮ?
ਵਰਿੰਦਰ ਸਿੰਘ ਸਰ।
ਲੋਨ ਕਿੰਨੇ ਨਾਮ ਤੇ ਹੈ?
ਸਰ, ਪ੍ਰਾਪਰਟੀ ਤੇ ਮੇਰੇ ਨਾਮ ਤੇ ਹੀ ਸਰ, ਤੇ ਲੋਨ ਉਹਨਾਂ ਦੀ ਆਪਣੇ ਉੱਤੋਂ ਕੱਟਿਆ ਜਾਂਦਾ ਸੀਗਾ ਪੇਮੈਂਟ।
ਇਹ ਅੱਜ ਇੱਕ ਇੱਥੋਂ ਦਾ ਮਜ਼ਦੂਰ ਸੀ ਜਿਹੜਾ ਫੌਜ ਦੇ ਵਿੱਚ ਹੈ। ਕੁਦਰਤੀ ਕਾਰਨਾਂ ਕਰਕੇ ਇਸ ਮਜ਼ਦੂਰ ਤੋਂ ਜਿਹੜਾ ਡੇਢ ਸਾਲ ਸਸਪੈਂਡ ਰਿਹਾ, ਇਹਦੀਆਂ ਜਿਹੜੀਆਂ ਬੈਂਕ ਦੀਆਂ ਕਿਸ਼ਤਾਂ ਸੀ ਉਹ ਇਸ ਕਰਕੇ ਟੁੱਟ ਗਈਆਂ। ਅੱਜ ਜਿਹੜੇ ਬੈਂਕ ਵਾਲੇ ਅਧਿਕਾਰੀ ਸਮੇਤ ਪੁਲਿਸ ਪ੍ਰਸ਼ਾਸਨ ਨਾਲ ਲੈ ਕੇ ਉਹਦੇ ਨਿੱਕੇ ਨਿੱਕੇ ਬੱਚਿਆਂ ਨੂੰ ਬਾਹਰ ਕੱਢ ਰਹੇ ਆ। ਇਹ ਕਿੱਡੇ ਕਿੱਡੇ ਵੱਡੇ ਜੁਰਮ ਦੀ ਗੱਲ ਹੈ।
ਸਰ, ਧੱਕਾ ਕਰ ਰਹੇ।
ਇੱਕ ਪਾਸੇ ਸਰਕਾਰਾਂ ਇਹ ਕਹਿੰਦੀਆਂ ਵੀ ਅਸੀਂ ਲੋਕਾਂ ਨੂੰ ਮਕਾਨ ਬਣਾ ਕੇ ਦੇਵਾਂਗੇ, ਇੰਨੇ ਲੱਖ ਮਕਾਨ ਬਣਾ ਦੇ, ਦੂਜੇ ਪਾਸੇ ਗਰੀਬਾਂ ਨੂੰ ਉਠਾਇਆ ਜਾ ਜਾਂਦਾ ਹੈ, ਉਸ ਪਰਿਵਾਰ ਨੂੰ ਉਠਾਇਆ ਜਾਂਦਾ ਹੈ ਜਿਹਦਾ ਫੌਜੀ ਸਰਹੱਦਾਂ ਉੱਤੇ ਲੋਕਾਂ ਦੀ ਰਾਖੀ ਕਰਦਾ ਹੈ। ਪਰ ਬੇਸ਼ਰਮੀ ਨਾਲ ਇੱਥੋਂ ਦਾ ਪ੍ਰਸ਼ਾਸਨ, ਇੱਥੋਂ ਦਾ ਸਿਸਟਮ ਹੈ ਜਿਹੜਾ ਉਹਦੇ ਬੱਚਿਆਂ ਨੂੰ ਬਾਹਰ ਕੱਢ ਕੇ ਅੱਜ ਸੜਕ ਤੇ ਮਾਰਿਆ। ਇਹਦਾ ਆਉਂਦੇ ਦਿਨਾਂ ਦੇ ਵਿੱਚ ਪੂਰਾ ਵਿਰੋਧ ਕਰੂਗਾ। ਪੰਜਾਬ ਦੀਆਂ ਸਾਰੀਆਂ ਮਜ਼ਦੂਰ ਤੇ ਕਿਸਾਨ ਜਥੇਬੰਦੀਆਂ ਇਹਦਾ ਸਖਤ ਵਿਰੋਧ ਕਰਨਗੀਆਂ।
ਠੀਕ ਹੈ ਜੀ। ਮੌਕੇ ਤੇ ਅੱਜ ਘਰ ਦਾ ਕਬਜ਼ਾ ਦਵਾਇਆ, ਕਿਸ ਨਿਰਦੇਸ਼ਾਂ ਤੋਂ?
ਇਹ ਦੇਖੋ ਜੀ, ਸਾਨੂੰ ਏਡੀ ਸਾਹਿਬ ਦੇ ਹੁਕਮ ਜਾਰੀ ਹੋਏ ਸੀਗੇ ਤੇ ਆਧਾਰ ਬੈਂਕ ਆਧਾਰ ਬੈਂਕ ਵੱਲੋਂ ਆਪਾਂ ਪਹਿਲਾਂ ਵੀ ਦੋ ਦੋ ਵਾਰ ਕਬਜ਼ਾ ਦਵਾਉਣ ਆ ਚੁੱਕੇ ਆ ਤੇ ਇਹਨਾਂ ਨੂੰ ਪਹਿਲਾਂ ਮੌਕਾ ਦਿੱਤਾ ਜਾ ਚੁੱਕਾ ਸੀਗਾ ਕਿ ਵੀ ਤੁਸੀਂ ਬੈਂਕ ਵਾਲਿਆਂ ਨਾਲ ਕੋਈ ਸੈਟਲਮੈਂਟ ਕਰਨੀ ਹੈ ਤੇ ਕਰ ਲਓ, ਪੇਮੈਂਟ ਕਰਨ ਵਾਲੀ ਰਹਿੰਦੀ ਹੈ ਤੇ ਕਰ ਲਓ। ਬਟ ਲਾਸਟ ਟਾਈਮ ਵੀ ਇਹਨਾਂ ਨੇ ਕਾਫੀ law and order law and order ਵਾਲੀ ਸਿਚੁਏਸ਼ਨ ਕ੍ਰੀਏਟ ਕੀਤੀ ਸੀਗੀ ਤੇ ਉਸ ਟਾਈਮ ਸਾਨੂੰ ਜਾਣਾ ਪਿਆ ਸੀਗਾ। ਬਟ ਅੱਜ ਲਾਸਟ ਡੇਟ ਸੀ, ਇਸ ਤੋਂ ਬਾਅਦ ਹਾਈ ਕੋਰਟ ਦੀ ਕੰਟੈਂਪਟ ਪੈ ਜਾਣੀ ਸੀਗੀ, ਇਸ ਕਰਕੇ ਅੱਜ ਆਪਾਂ ਨੂੰ ਕਬਜ਼ਾ ਦਵਾਉਣਾ ਹੀ ਸੀਗਾ ਤੇ ਬੈਂਕ ਵਾਲਿਆਂ ਨੇ ਅੱਜ ਹਾਂਜੀ, ਦਵਾ ਦਿੱਤਾ ਜੀ, ਬੈਂਕ ਵਾਲਿਆਂ ਨੇ ਹੈਂਡ
ਸਰ, ਅੱਜ ਕਬਜ਼ਾ ਦਵਾ ਦਿੱਤਾ ਹੈ? ਇਸ ਬੈਂਕ ਨਾਲ ਸੰਬੰਧਿਤ ਹੋ ਤੇ ਕਿਸ ਪੋਸਟ ਤੇ ਹੋ?
ਗਗਨਦੀਪ ਸਿੰਘ ਨਾਮ ਹੈ ਜੀ ਮੇਰਾ, ਆਧਾਰ ਹਾਊਸਿੰਗ ਫਾਈਨਾਂਸ ਨਾਲ ਸੰਬੰਧਿਤ ਹੈ ਜੀ। ਮੈਂ ਟੈਰੀਟਰੀ ਕਲੈਕਸ਼ਨ ਮੈਨੇਜਰ ਹਾਂ ਜੀ ਪੰਜਾਬ ਦਾ, ਪੂਰਾ ਪੰਜਾਬ ਦੇਖਦਾ ਜੀ।
ਜੀ ਅਕਸਰ ਅੱਜ ਇੱਕ ਮਕਾਨ ਦਾ ਅਹ, ਤੁਸੀਂ ਕੁਰਕੀ ਕੀਤੀ ਹੈ, ਕਿਸ ਵਜ੍ਹਾ ਦੇ ਨਾਲ?
ਸਰ, ਅਸੀਂ ਦੇਖੋ, ਇਹਦੀ ਜਿਹੜੀ ਇਹ ਅੱਜ ਪੋਜੀਸ਼ਨ ਕਾਰਵਾਈ ਹੋਈ ਹੈ ਜੀ, ਇਹ ਬਿਲਕੁਲ ਪਿਓਰਲੀ ਕਾਨੂੰਨ ਮੁਤਾਬਕ ਹੋਈ ਹੈ। ਪਿਛਲੇ ਸਵਾ ਦੋ ਸਾਲ ਤੋਂ ਇਹ ਸਾਡੇ ਕਸਟਮਰ ਵਰਿੰਦਰ ਸਿੰਘ, ਜੋ ਕਿ ਸਰਕਾਰੀ ਜੌਬ ਤੇ ਨੇ, ਇਹਨਾਂ ਨੂੰ ਬਕਾਇਦਾ ਹਰ ਮਹੀਨੇ ਤਨਖਾਹ ਮਿਲਦੀ ਹੈ। ਉਹਦੇ ਬਾਵਜੂਦ ਵੀ ਇਹਨਾਂ ਨੇ ਪਿਛਲੇ ਛੱਬੀ ਮਹੀਨਿਆਂ ਤੋਂ ਸਾਨੂੰ ਕੋਈ ਕਿਸ਼ਤ ਨਹੀਂ ਦਿੱਤੀ ਔਰ ਪਿਛਲੇ ਪੰਦਰਾਂ ਮਹੀਨਿਆਂ ਤੋਂ ਮੈਂ ਪਰਸਨਲੀ ਇਹਨਾਂ ਦੇ ਨਾਲ ਅ, ਜਿਹੜਾ ਹੈਗਾ ਗੱਲਬਾਤ ਕਰ ਰਿਹਾ ਸੀ ਕਿ ਤੁਸੀਂ ਆਪਣੇ ਪੈਸੇ ਭਰਾ ਦਿਓ, ਨਹੀਂ ਤਾਂ ਜਿਹੜਾ ਹੈਗਾ ਬੈਂਕ ਆਪਣੀ ਕਾਨੂੰਨੀ ਕਾਰਵਾਈ ਕਰੇਗੀ। ਪਰ ਇਹਨਾਂ ਨੇ ਜਿਹੜਾ ਹੈਗਾ ਕਿਸੇ ਵੀ ਚੀਜ਼ ਨੂੰ ਬੋਦਰ ਨਹੀਂ ਕੀਤਾ ਔਰ ਇਵਨ ਪ੍ਰਸ਼ਾਸਨ ਵੱਲੋਂ ਇਸ਼ੂ ਕੀਤੇ ਗਏ ਤਿੰਨ ਚਸਪੇ ਵੀ ਇਹਨਾਂ ਦੇ ਲੱਗੇ ਨੇ। ਪਹਿਲਾਂ ਵੀ ਤਹਿਸੀਲਦਾਰ ਸਾਹਿਬ ਆਏ ਸੀ, ਪੋਜੀਸ਼ਨ ਅਟੈਂਪਟ ਕੀਤਾ ਸੀ ਅਸੀਂ, ਉਦੋਂ ਇਹਨਾਂ ਨੇ ਲਾਅ ਐਂਡ ਆਰਡਰ the situation ਬਣਾਈ ਇੱਥੇ, ਜਿਹਦੇ ਕਰਕੇ ਤਹਿਸੀਲਦਾਰ ਸਾਹਿਬ ਨੂੰ ਮੌਕੇ ਤੇ ਇਹਨਾਂ ਨੂੰ ਦਸ ਦਿਨ ਦਾ ਸਮਾਂ ਦੇ ਕੇ ਜਾਣਾ ਪਿਆ। ਹੁਣ ਅੱਜ ਦੁਬਾਰਾ ਤੋਂ ਉਹ ਜਿਹੜੀ ਮਨਿਆਦ ਸੀ ਸਤਾਰਾਂ ਤਰੀਕ ਨੂੰ ਕਵਰ ਹੋ ਗਈ, ਖਤਮ ਹੋ ਗਈ ਸੀ। ਉਹਦੇ ਬਾਅਦ ਵੀ ਇਹਨਾਂ ਨੇ ਜਦੋਂ ਬੈਂਕ ਦੇ ਨਾਲ ਕੋਈ ਆ ਕੇ ਕੰਪਰੋਮਾਈਜ਼ ਜਾਂ ਪੈਸੇ ਨਹੀਂ ਭਰਾਏ, ਤੇ ਉਸ ਤੋਂ ਬਾਅਦ ਸਾਨੂੰ ਜਿਹੜਾ ਹੈਗਾ ਮਜਬੂਰਨ ਕਾਨੂੰਨ ਦੀ ਮਦਦ ਲੈ ਕੇ ਪ੍ਰਸ਼ਾਸਨ ਨੂੰ ਰਿਕੁਐਸਟ ਕਰਕੇ ਅੱਜ ਇਹਦਾ ਕਬਜ਼ਾ ਕਾਰਵਾਈ ਅਮਲ ਚ ਲਿਆਣੀ ਪਈ।
ਜੀ, ਹੁਣ ਕਬਜ਼ਾ ਲੈ ਲਿਆ ਤੁਸੀਂ ਆਪਦੇ?
ਹਾਂਜੀ, ਹੁਣ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਹੈ, ਮਾਨਯੋਗ ਡੀਸੀ ਸਾਹਿਬ ਦਾ, ਏਡੀਸੀ ਸਾਹਿਬ ਦਾ, ਤਹਿਸੀਲਦਾਰ ਸਾਹਿਬ ਦਾ, ਐਸਐਚਓ ਸਾਹਿਬ ਦਾ, ਸਾਰਿਆਂ ਦਾ, ਜਿਨ੍ਹਾਂ ਨੇ ਬਹੁਤ ਮਤਲਬ ਕਿ ਸਾਡੀ ਸਪੋਰਟ ਕੀਤਾ ਔਰ ਇਹ ਕਬਜ਼ਾ ਕਾਰਵਾਈ ਸੰਪੂਰਨ ਕਰਾਉਣ 'ਚ ਸਾਡੀ ਮਦਦ ਕੀਤੀ।